ਬਾਅਦ ਅਹਿਮਦ ਸ਼ਾਹ ਦੁਰਾਨੀ, ਜਿਹਨੂੰ ਅਬਦਾਲੀ ਆਂਦੇ ਉਹ, ਇਹ ਬਣਿਆ ਅਫਗਾਨਿਸਤਾਨ ਦਾ ਬੇਤਾਜ ਬਾਦਸ਼ਾਹ। ਇਹਨੇ ਕੋਈ ਸਤਾਰਾਂ ਸੌ ਸੰਤਾਲੀ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਸਤਾਹਠ ਅਠਾਹਠ ਈਸਵੀ ਤੱਕ ਵੱਡੇ ਸੱਤ ਅੱਠ ਹਮਲੇ ਭਾਰਤ ਤੇ ਕੀਤੇ। ਸਤਾਰਾਂ ਸੌ ਇਕਾਹਠ ਈਸਵੀ ਵਿੱਚ ਇਹਨੇ ਹੀ ਹਿੰਦੁਸਤਾਨ ਦੀ ਵੱਡੀ ਤਾਕਤ ਮਰਾਠਾ ਅੰਪਾਇਰ ਨੂੰ ਪਾਣੀਪਤ ਦੇ ਮੈਦਾਨ ਅੰਦਰ ਬੁਰੀ ਤਰ੍ਹਾਂ ਹਰਾਇਆ। ਪੰਜਾਬ ਜਿੱਤਣ ਆਏ ਮਰਾਠੇ ਵੀਹ ਸਾਲ ਲੱਕ ਨਹੀਂ ਸਿੱਧਾ ਕਰ ਸਕੇ, ਐਸੀ ਮਾਰ ਮਚਾਈ ਅਬਦਾਲੀ ਨੇ। ਇੱਕ ਵਾਰ ਸਤਾਰਾਂ ਸੌ ਸਤਵੰਜਾ ਈਸਵੀ ਦੀ ਗੱਲ ਹੈ, ਲੁੱਟ ਕੇ ਕਿਧਰੇ ਦਿੱਲੀ ਨੂੰ ਗਜ਼ਨੀ ਨੂੰ ਮੁੜਨ ਲੱਗਾ, ਗੁਰਿੱਲਾ ਵਾਰ ਲੜੀ ਮਿਸਲ ਦੇ ਸਿੰਘਾਂ ਨੇ, ਖਜ਼ਾਨੇ ਲੁੱਟ ਲਏ, ਬਹੁ ਬੇਟੀਆਂ ਛਡਵਾ ਕੇ ਸਨਾਤਨੀਆਂ ਦੀਆਂ ਘਰਾਂ ਤੱਕ ਪਹੁੰਚਾਈਆਂ। ਤਿਲਮਿਲਾ ਉੱਠਿਆ, ਜਾ ਕੇ ਆਪਣੇ ਫਰਜ਼ੰਦ ਲਾਹੌਰ ਦੇ ਗਵਰਨਰ ਤੈਮੂਰ ਨੂੰ ਦਰਬਾਰ ਵਿੱਚ ਆਖਣ ਲੱਗਾ, ਮੈਂ ਚੱਲਾਂ ਗਜ਼ਨੀ ਤੋਂ ਦਿੱਲੀ ਤਾਈਂ, ਮੇਰੀਆਂ ਅੱਖਾਂ 'ਚ ਅੱਖਾਂ ਪਾਉਣ ਵਾਲਾ ਕੋਈ ਪੈਦਾ ਨਹੀਂ ਹੋਇਆ। ਇਹ ਕੌਣ ਨੇ ਚੋਰਾਂ ਨੂੰ ਮੋਹਰ ਪੈ ਗਏ? ਉੱਥੇ ਫਿਰ ਸਿੱਖ ਜਗਤ ਦੀ ਸ਼ਾਨ ਵਿੱਚ ਜਿਹੜੇ ਬਚਨ ਪ੍ਰਗਟ ਹੋਏ ਨੇ, ਇਤਿਹਾਸ ਵਿੱਚ ਉਹ ਦਰਜ ਨੇ। ਮੁਰਸ਼ਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਇਓ ਹੈ, ਐਸੀ ਗਇਓ ਕਲਾਮ ਬਤੈ ਹੈ, ਜਿਸੇ ਬਨਾਏ ਸੁਧਾ ਜੇ ਲੈ ਹੈ। ਸੋਏ ਪਿਲਾਏ ਲੋਗਨ ਕੇ ਤਾਈ, ਸਿਆਰਗ ਤੇ ਸਿੰਗਲੇਤ ਬਨਾਈ, ਅਵਰ ਸਭਨ ਕੋ ਜੀਵ ਚੌਰਾਸੀ, ਮਨ ਤਾਪ ਤਾਹੇ ਅਬਿਨਾਸੀ। ਇਹਨਾਂ ਦਾ ਮੁਰਸ਼ਦ ਗੁਰੂ ਗੋਬਿੰਦ ਸਿੰਘ ਬੜਾ ਕਾਮਲ ਹੋਇਆ ਹੈ। ਉਹਨੇ ਕਲਾਮ, ਉਹਨੇ ਬਾਣੀ ਦਿੱਤੀ ਹੈ, ਪਾਣੀ ਤੇ ਬਾਣੀ ਪੜ੍ਹਦੇ ਨੇ, ਆਬੇ ਹਯਾਤ ਅੰਮ੍ਰਿਤ ਬਣਦਾ, ਪੀ ਲੈਂਦੇ ਨੇ, ਮੌਤ ਨੂੰ ਟਿੱਚਰਾਂ ਕਰਦੇ ਨੇ। ਲੋਕਾਂ ਨੂੰ ਚੁਰਾਸੀ ਮਰ ਮੁੱਕਣ ਵਾਲੇ ਜੀਵ ਜੰਤੂ ਗਿਣਦੇ ਨੇ, ਆਪ ਅਬਿਨਾਸੀ ਅਖਵਾਉਂਦੇ ਨੇ, ਏਡੇ ਭੂਏ ਚੜ੍ਹ ਜਾਂਦੇ ਨੇ ਸਿੰਘਾਂ ਦਾ। ਮੌਤ ਤੋਂ ਨਹੀਂ ਡਰਦੇ, ਜੇ ਕਿਧਰੇ ਫੱਟ ਲੱਗ ਵੀ ਜਾਵੇ ਤੇ ਹਰਮੰਦਰ ਸਾਹਿਬ ਪਾਕ ਸਰੋਵਰ 'ਚ ਚੁੱਭੀ ਲਾ ਕੇ ਨਵੇਂ ਨਰੋਏ ਹੋ ਜਾਂਦੇ ਨੇ। ਗਰਜਿਆ ਅਬਦਾਲੀ, ਕਹਿੰਦਾ ਜੇ ਪੰਜ ਸਿੰਘ ਆਬੇ ਹਯਾਤ ਬਣਾਉਂਦੇ ਨੇ, ਪੰਜ ਲੱਭਣੇ ਹੀ ਨਹੀਂ ਚਾਹੀਦੇ, ਮਿੱਟੀ 'ਚ ਮਿਲਾ ਦਿਓ ਖਾਲਸਾ, ਨਾ ਪੰਜ ਹੋਣਗੇ ਨਾ ਅੰਮ੍ਰਿਤ ਤਿਆਰ ਹੋਵੇਗਾ। ਜੇ ਪਾਕ ਸਰੋਵਰ ਇਹਨਾਂ ਨੂੰ ਅਜ਼ਮਤ ਬਖਸ਼ਦਾ ਹੈ, ਹਰਮੰਦਰ ਢਾਹ ਕੇ ਕੂੜੇ ਨਾਲ ਸਰੋਵਰ ਪੂਰ ਦਿਓ ਇਹਨਾਂ ਦਾ। ਤੈਮੂਰ ਦੇ ਹੁਕਮ ਵਿੱਚ ਇਸੇ ਤਰ੍ਹਾਂ ਕੀਤਾ ਗਿਆ ਤੇ ਬੁੱਢੇ ਬਾਪੂ ਬਾਬਾ ਦੀਪ ਸਿੰਘ ਜੋ ਪਝੱਤਰ ਛਿਹੱਤਰ ਵਰਿਆਂ ਦੇ ਦਰਮਿਆਨ ਉਮਰ ਹੈ, ਦਮਦਮਾ ਸਾਹਿਬ ਬੈਠੇ ਨੇ, ਕੰਨਾਂ 'ਚ ਖਬਰ ਪੈ ਗਈ, ਬਾਬਾ ਜੀ ਸਰੋਵਰ ਪੂਰ ਦਿੱਤਾ ਗਿਆ ਹੈ, ਪਠਾਣਾ ਕਬਜ਼ਾ ਕਰ ਲਿਆ। ਸੂਰਮੇ ਲੈ ਕੇ ਬਾਬਾ ਦੀਪ ਸਿੰਘ ਚੱਲ ਪਏ ਨੇ ਅੰਮ੍ਰਿਤਸਰ ਵੱਲ। ਆਉਂਦਿਆਂ ਜਦੋਂ ਤਰਨਤਾਰਨ ਸਾਹਿਬ ਲੰਘੇ ਨਾ, ਤੇ ਉਹ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਲਕੀਰ ਸਾਹਿਬ ਹੈ, ਉੱਥੇ ਖੰਡੇ ਨਾਲ ਲਕੀਰ ਖਿੱਚੀ ਹੈ।
ਤੇ ਉਥੇ ਲਲਕਾਰ ਕੇ ਇਹ ਗੱਲ ਆਖੀ ਹੈ ਵੀ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਘਰ ਚਲੇ ਜਾਓ, ਤੇ ਜਿਨ੍ਹਾਂ ਨੂੰ ਹਰਮੰਦਰ ਸਾਹਿਬ ਪਿਆਰਾ ਹੈ, ਧਰਮ ਪਿਆਰਾ ਹੈ, ਲਕੀਰੋਂ ਪਾਰ ਹੋ ਜਾਓ। ਦੱਸਦੇ ਨੇ ਪੰਜ ਹਜ਼ਾਰ ਸੂਰਮਾ ਸੀ, ਸਾਰੇ ਹੀ ਲਕੀਰੋਂ ਪਾਰ ਲੰਘ ਗਏ, ਕਿਸੇ ਨੇ ਘਰ ਪਿਆਰਾ ਨਾ ਸਮਝਿਆ, ਕਿਸੇ ਨੇ ਜਾਨ ਪਿਆਰੀ ਨਾ ਸਮਝੀ। ਹੁਣ ਉੱਥੇ ਇੱਕ ਇੰਗਲਿਸ਼ ਦੇ ਟੀਕਾਕਾਰ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦਾ ਬਾਬਾ ਜੀ ਦਾ ਬਚਨ ਸੀ, "Only those warriors who love Harmandir Sahib more than their lives should come across." ਜਿਨ੍ਹਾਂ ਦੇ ਜੀਵਨ ਵਿੱਚ ਸਭ ਤੋਂ ਵੱਧ ਕੇ ਤਵੱਜੋ ਹਰਮੰਦਰ ਸਾਹਿਬ ਪ੍ਰਤੀ ਹੈ, ਸਭ ਤੋਂ ਵੱਧ ਕੇ ਤੇਹ ਹਰਮੰਦਰ ਸਾਹਿਬ ਪ੍ਰਤੀ ਹੈ, ਦੀਨ ਮਜ਼ਹਬ ਜਿਨ੍ਹਾਂ ਨੂੰ ਪਿਆਰਾ ਹੈ, ਉਹੀ ਮੇਰੇ ਨਾਲ ਚੱਲਣਗੇ। ਕਹਿੰਦੇ ਹੈਰਾਨੀ ਦੀ ਗੱਲ ਹੈ, ਸਾਰੇ ਹੀ ਤੁਰ ਪਏ ਨੇ ਮੌਤ ਵਿਆਹੁਣ ਲਈ। ਇੱਕ ਤੀਹਾਂ ਬੱਤੀਆਂ ਵਰਿਆਂ ਦਾ ਜਰਨੈਲ, ਜਮਾਲ ਸ਼ਾਹ ਵੀ ਆਂਦੇ ਨੇ, ਅਮਾਨ ਖਾਂ ਵੀ ਆਖਿਆ ਜਾਂਦਾ, ਕਈ ਲਕਬ ਨੇ ਉਹਦੇ ਨਾਮ ਨੇ। ਜਿੱਥੇ ਇੱਕ ਟਾਹਲਾ ਸਾਹਿਬ ਹੈ ਅੱਜ ਕੱਲ, ਉਦਾਂ ਤੇ ਟਾਹਲੀ ਸੀ, ਨਿਹੰਗਾਂ ਸਿੰਘਾਂ ਦਾ ਬੋਲਾ ਬੜਾ ਬੁਲੰਦ ਹੈ, ਆਪਾਂ ਟਾਹਲਾ ਸਾਹਿਬ ਆਖ ਦਿੰਦੇ ਆ, ਕਹਿੰਦਾ ਛੋਲਿਆਂ ਨੂੰ ਬਦਾਮ ਕਹਿ ਦਈਦਾ ਹੈ। ਪੋਜ਼ਿਟਿਵਿਟੀ, ਸਕਾਰਾਤਮਕ ਬੋਲੀ, ਚੜ੍ਹਦੀ ਕਲਾ ਦੇ ਬੋਲ। ਉੱਥੇ ਤੀਹਾਂ ਬੱਤੀਆਂ ਵਰਿਆਂ ਦੇ ਜਰਨੈਲ ਨਾਲ ਘਮਸਾਨ ਦਾ ਯੁੱਧ ਮੱਚਿਆ ਬਾਬਾ ਦੀਪ ਸਿੰਘ ਦਾ। ਸਾਂਝਾ ਵਾਰ ਚੱਲਿਆ।